ਇਹ ਸਟੱਡੀ ਦੇ ਨਾਲ ਨਾਲ ਮੈਨੂੰ ਜਿੰਮ ਦਾ ਵੀ ਬਹੁਤ ਸ਼ੌਂਕ ਸੀ, ਬਟ ਮੈਂ ਬਾਊਂਸਰ ਨਹੀਂ ਬਣਨਾ ਚਾਹੁੰਦਾ ਸੀ ਅਤੇ ਮੈਂ ਆਰਮੀ ਦੀ ਕਾਫੀ ਜ਼ਿਆਦਾ ਆਰਮੀ ਲਈ ਮਿਹਨਤ ਕੀਤੀ ਕਾਫੀ ਜ਼ਿਆਦਾ।
ਹੂੰ।
ਦੋ ਤਿੰਨ ਵਾਰ ਟਰਾਇਲ ਕਲੀਅਰ ਕੀਤਾ, ਫਿਜ਼ੀਕਲ ਵਗੈਰਾ ਸਭ ਕੁਝ ਕਲੀਅਰ ਕੀਤਾ, ਬਟ ਕਿਸੇ ਪ੍ਰੋਬਲਮ ਕਰਕੇ ਨਾਮ ਨਹੀਂ ਆਇਆ ਲਿਸਟ ਵਿੱਚ। ਉਸ ਤੋਂ ਬਾਅਦ ਮੈਂ ਫਿਰ ਜਿੰਮ ਜੁਆਇਨ ਕੀਤਾ, ਬਾਊਂਸਰਾਂ ਨਾਲ ਮਿਲਦਾ ਰਿਹਾ। ਹੌਲੀ ਹੌਲੀ ਸਭ ਮੈਨੂੰ ਕਹਿਣ ਲੱਗ ਗਏ ਵੀ ਤੂੰ ਬਾਊਂਸਰ ਲਾਈਨ ਜੁਆਇਨ ਕਰ, ਅਤੇ ਹੌਲੀ ਹੌਲੀ ਮੈਂ ਫਿਰ ਬਾਊਂਸਰ ਲਾਈਨ ਦੇ ਵਿੱਚ ਆ ਗਿਆ ਅਤੇ ਮੈਂ ਕਿਸੇ ਦੇ ਨੀਚੇ ਕੰਮ ਕਰਨ ਲੱਗ ਗਿਆ।
ਹੂੰ ਅਗਰ ਕੋਈ ਨਵਾਂ ਜਿੰਮ ਜੁਆਇਨ ਕਰਦਾ ਤਾਂ ਪਹਿਲੇ ਜਾ ਕੇ ਉਹ YouTube ਦੀਆਂ ਵੀਡੀਓ ਦੇਖ ਕੇ ਵੱਧ ਸੈੱਟ ਲਾਣੇ ਸ਼ੁਰੂ ਕਰ ਦਿੰਦਾ।
ਡਾਈਟ ਵਗੈਰਾ ਸਭ ਕੁਝ ਲੈਣਾ ਪੈਂਦਾ, ਹੌਲੀ ਹੌਲੀ ਜਾ ਕੇ ਇਹ ਬੋਡੀ ਬਣਦੀ ਆ, ਨਾ ਕਿ ਇੱਕਦਮ ਬੋਡੀ ਬਣਦੀ ਆ।
ਹੂੰ।
ਇਹਨੂੰ ਥੋੜ੍ਹਾ ਸਮਾਂ ਦੇਣਾ ਪੈਂਦਾ ਵਾ, ਇੱਕ ਦਿਨ ਦੇ ਵਿੱਚ ਕੁਛ ਨਹੀਂ ਹੋ ਜਾਂਦਾ ਜੀ।
ਘਰੋਂ ਕਿੰਨੀ ਕੁ ਸਪੋਰਟ ਰਹੀ? ਕਿਉਂਕਿ ਜਦੋਂ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਜਿੰਮ ਸ਼ੁਰੂ ਕਰਦੇ ਤਾਂ ਪਹਿਲਾਂ ਜਿੰਮ ਦੀ ਫੀਸ ਦੇਣੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਖੁਰਾਕ ਜਿਹੜੀ ਖਾਣੀ, ਜਿਹਨੂੰ ਆਪਾਂ ਡਾਈਟ ਕਹਿੰਦੇ ਹਾਂ, ਉਹਦੇ ਵਾਸਤੇ ਵੀ ਪੈਸੇ ਚਾਹੀਦੇ ਹੁੰਦੇ, ਤਾਂ ਕਿਵੇਂ ਘਰ ਦੇ ਸਪੋਰਟ ਕਰਦੇ ਸੀਗੇ ਵੀ ਜਦੋਂ?
ਹਾਂਜੀ। ਘਰੋਂ ਤਾਂ ਬਿਲਕੁਲ ਵੀ ਸਪੋਰਟ ਨਹੀਂ ਸੀਗੀ ਵੀ ਇਸ ਲਾਈਨ ਦੇ ਵਿੱਚ ਜਾਈਏ। ਆਪਣੀ ਬਸ ਮਿਹਨਤ ਅਤੇ ਜੋਬ ਵਗੈਰਾ ਵੀ ਕਰਦਾ ਸੀ ਪਾਰਟ ਟਾਈਮ, ਅਤੇ ਹੌਲੀ ਹੌਲੀ ਫਿਰ ਜਿੰਮ ਦੀ ਡਾਈਟ ਦਾ ਖਰਚਾ ਕੱਢਣਾ, ਜਿੰਮ ਦਾ ਖਰਚਾ ਕੱਢਣਾ।
ਹੂੰ।
ਚੋਰੀ ਜਿੰਮ ਲਾਉਂਦੇ ਸੀਗੇ ਜੀ ਘਰ ਤੋਂ ਵੀ, ਘਰ ਦੇ ਨਹੀਂ ਐਗਰੀ ਨਹੀਂ ਸੀਗੇ ਵੀ ਜਿੰਮ ਲਾਉਣ ਲਈ, ਵੀ ਇੱਦਾਂ ਇੱਦਾਂ ਵੀ ਉੱਥੇ ਸਟੀਰੋਇਡ ਵਗੈਰਾ ਦਿੰਦੇ ਆ ਜੀ, ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਇਸ ਲਈ ਜਿੰਮ ਲਈ ਐਗਰੀ ਨਹੀਂ ਸੀ ਘਰ ਦੇ, ਕੋਈ ਸਪੋਰਟ ਨਹੀਂ ਕਰਦੇ ਸੀ ਘਰ ਦੇ ਜੀ।
ਹੂੰ।